On Air ਦੇ ਨਾਲ ਜੁੜੇ ਹੋ ਤੁਸੀਂ ਤੇ ਖਬਰ ਜੁੜੀ ਹੋਈ ਹੈ ਹੁਸ਼ਿਆਰਪੁਰ ਦੇ ਆਦਮਵਾਲ ਦੇ ਨਾਲ, ਜਿੱਥੇ ਪੁੱਤ ਹੀ ਕਪੁੱਤ ਬਣ ਗਿਆ ਤੇ ਤਸਵੀਰਾਂ ਵੇਖ ਕੇ ਹਰ ਕੋਈ ਹੈਰਾਨ ਤੇ ਪਰੇਸ਼ਾਨ ਹੋ ਰਿਹਾ। ਦਰਅਸਲ ਜਿਹੜਾ ਇਹ ਪੁੱਤ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ, ਇਹ ਅਸਲ ਪੁੱਤ ਨਹੀਂ, ਇਹ ਕਪੁੱਤ ਬਣ ਗਿਆ। ਇਸ ਦੇ ਵੱਲੋਂ ਆਪਣੇ ਚਾਚੇ ਦਾ ਹੀ ਕਤਲ ਕਰ ਦਿੱਤਾ ਗਿਆ ਤੇ ਕਿਹੜੀ ਕਤਲ ਦੀ ਜਿਹੜੀ ਵਜ੍ਹਾ ਬਣੀ ਹੈ, ਉਹ ਮਹਿਜ਼ 4 ਮਰਲੇ ਧਰਤੀ ਬਣੀ ਹੈ, ਜਿਸ ਦੇ ਕਾਰਨ ਇਸ ਦੇ ਵੱਲੋਂ ਡਾਂਗਾ ਮਾਰ-ਮਾਰ ਕੇ ਆਪਣੇ ਚਾਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਜਦੋਂ ਇਸ ਦੇ ਵੱਲੋਂ ਇਹ ਕਾਰਾ ਕੀਤਾ ਗਿਆ, ਉਦੋਂ ਇਹ ਸ਼ਰਾਬ ਦੇ ਵਿੱਚ ਟੁੰਨ ਸੀ। ਹਾਲਾਂਕਿ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਉਹ ਡਾਂਗ ਵੀ ਬਰਾਮਦ ਕਰ ਲਈ ਗਈ ਹੈ, ਜਿਸ ਦੇ ਨਾਲ ਇਸ ਨੇ ਆਪਣੇ ਚਾਚੇ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ। ਦਰਅਸਲ ਜਿਹੜਾ ਇਹ ਮਸਲਾ ਮਹਿਜ਼ 4 ਮਰਲੇ ਮਕਾਨ ਦਾ ਦੱਸਿਆ ਜਾ ਰਿਹਾ ਕਿ 4 ਮਰਲੇ ਮਕਾਨ ਨੂੰ ਲੈ ਕੇ ਚਾਚੇ ਤੇ ਭਤੀਜੇ ਦੇ ਵਿੱਚ ਤੂ ਤੂ ਮੈਂ ਮੈਂ ਆਏ ਦਿਨ ਹੁੰਦੀ ਸੀ ਤੇ ਇਹ ਕਲੇਸ਼ ਇੰਨਾ ਕੁ ਵੱਧ ਗਿਆ ਕਿ ਇਹ ਕਲੇਸ਼ ਆਖਰ ਫਿਰ ਇੱਕ ਕਾਤਲ ਬਣ ਗਿਆ। ਹਾਲਾਂਕਿ ਇਸ ਦੇ ਵੱਲੋਂ ਜਿਹੜਾ ਇਹ ਕਾਰਾ ਕੀਤਾ ਗਿਆ, ਇਹ ਬਹੁਤ ਹੀ ਸ਼ਰਮਨਾਕ ਹੈ। ਹਰ ਕੋਈ ਇੱਕੋ ਗੱਲ ਕਹਿ ਰਿਹਾ ਕਿ ਇਹ ਪੁੱਤ ਨਹੀਂ ਸਗੋਂ ਇਹ ਕਪੁੱਤ ਬਣ ਗਿਆ ਤੇ ਦੋ ਲਾਈਨਾਂ ਵੀ ਇੱਕੋ ਸਰਨਾਮੇ ਦੇ ਵਿੱਚ ਹੁਣ ਲਿਖੀਆਂ ਜਾ ਰਹੀਆਂ ਨੇ ਕਿ ਦੇਖੋ ਕੈਸੀ ਇਹ ਰੁੱਤ ਆਈ, ਪੁੱਤ ਹੀ ਬਣ ਗਏ ਕਾਤਲ ਬਾਈ, 4 ਕੁ ਗਿੱਠ ਧਰਤੀ ਦੇ ਲਈ ਦੇਖੋ ਸ਼ਰਮ ਲਾਹੀ। ਹਾਲਾਂਕਿ ਜਿਹੜਾ ਇਹ ਕਾਰਾ ਇਸ ਦੇ ਵੱਲੋਂ ਕੀਤਾ ਗਿਆ, ਇਹ ਜਿਹੜੀਆਂ ਸਤਰਾਂ ਨੇ ਇਸ ਦੇ ਉੱਤੇ ਬਿਲਕੁਲ ਢੁਕਦੀਆਂ ਨੇ, ਕਿਉਂਕਿ ਮਹਿਜ਼ ਉਹ ਧਰਤੀ ਜੋ ਇਸਨੇ ਕਦੇ ਨਾਲ ਨਹੀਂ ਲੈ ਕੇ ਜਾਣੀ, ਸਗੋਂ ਜਿਹੜਾ ਚਾਚਾ ਸੀ ਉਹ ਇਸ ਦੇ ਨਾਲ ਹੀ ਰਹਿੰਦਾ ਸੀ ਤੇ ਇਸ ਦੇ ਨਾਲ ਜਿਹੜੀ ਆਏ ਦਿਨ ਤੂ ਤੂ ਮੈਂ ਮੈਂ ਹੁੰਦੀ ਸੀ, ਭਾਵੇਂ ਚਾਚੇ ਦਾ ਕਸੂਰ ਸੀ ਭਾਵੇਂ ਭਤੀਜੇ ਦਾ ਕਸੂਰ ਸੀ, ਉਹ ਗੱਲ ਵੱਖਰੀ ਹੈ, ਪਰ ਮਾਮਲਾ ਇੰਨਾ ਕੁ ਵਧਾ ਲੈਣਾ ਕਿ ਉਸ ਨੂੰ ਜਾਨੋਂ ਹੀ ਮਾਰ ਦੇਣਾ, ਇਹ ਕਿਸੇ ਨੂੰ ਕੋਈ ਵੀ ਹੱਕ ਨਹੀਂ ਦਿੰਦਾ। ਹਾਲਾਂਕਿ ਕੁਦਰਤੀ ਮੌਤ ਹੋਵੇ ਉਹ ਇੱਕ ਵੱਖਰੀ ਹੁੰਦੀ ਹੈ, ਪਰ ਕਿਸੇ ਦਾ ਕਤਲ ਕਰ ਦੇਣਾ ਤੇ ਪੁੱਤ ਹੀ ਜਦੋਂ ਇਹ ਕਾਰੇ ਕਰਦੇ ਨੇ, ਪੁੱਤ ਹੀ ਜਦੋਂ ਕਪੁੱਤ ਬਣਦੇ ਨੇ, ਤਾਂ ਫਿਰ ਇਹ ਸ਼ਰਮ ਵਾਲੀ ਗੱਲ ਹੋ ਜਾਂਦੀ ਹੈ। ਹਾਲਾਂਕਿ ਇਹ ਸਭ ਨੂੰ ਵੇਖ ਕੇ ਆਲੇ ਦੁਆਲੇ ਇੱਕ ਸਨਸਨੀ ਫੈਲੀ ਹੋਈ ਹੈ, ਇੱਕ ਖੌਫ ਫੈਲਿਆ ਹੋਇਆ। ਉੱਥੇ ਹੀ ਹਰ ਕੋਈ ਇੱਕੋ ਗੱਲ ਕਹਿ ਰਿਹਾ ਕਿ ਪੁੱਤ ਨਹੀਂ, ਜਿਸ ਨੂੰ ਉਸ ਚਾਚੇ ਨੇ ਹਮੇਸ਼ਾ ਆਪਣੀ ਕੁੱਛੜ ਦੇ ਵਿੱਚ ਲੈ ਕੇ, ਆਪਣੀ ਗੋਦੀ ਦੇ ਵਿੱਚ ਲੈ ਕੇ ਖਿਲਾਇਆ ਤੇ ਵੱਡਾ ਕੀਤਾ, ਪਾਲਿਆ ਪਲੋਸਿਆ ਤੇ ਉਸ ਦੇ ਵੱਲੋਂ ਹੀ ਫਿਰ ਉਸ ਨੂੰ ਇਹ ਇਨਾਮ ਦਿੱਤਾ ਗਿਆ, ਉਸ ਦਾ ਕਤਲ ਤੱਕ ਕਰ ਦਿੱਤਾ ਗਿਆ। ਹਾਲਾਂਕਿ ਪੁਲਿਸ ਦੇ ਵੱਲੋਂ ਮੌਕੇ ਦੀ ਜਿਹੜੀ ਆ ਜਾਂਚ ਕੀਤੀ ਜਾ ਰਹੀ ਹੈ ਤੇ ਜਿਹੜਾ ਹਥਿਆਰ, ਜਿਹੜੀ ਡਾਂਗ ਵਰਤੀ ਗਈ ਸੀ, ਉਸ ਨੂੰ ਵੀ ਬਰਾਮਦ ਕਰ ਲਿਆ ਗਿਆ ਤੇ ਸਾਰੀ ਮਾਮਲੇ ਦੀ ਜਿਹੜੀ ਹੁਣ ਹੈ ਬਹੁਤ ਬਰੀਕੀ ਦੇ ਨਾਲ ਚੀਰ ਫਾੜ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਇਸ ਤੋਂ ਇਲਾਵਾ ਹੋਰ ਕਿਹੜੇ ਕਾਰਨ ਸਨ, ਕਿਉਂਕਿ ਜਦੋਂ ਵੀ ਅਜਿਹੀ ਘਟਨਾਵਾਂ ਵਾਪਰਦੀਆਂ ਨੇ ਤਾਂ ਉਸ ਦੇ ਪਿੱਛੇ ਕੋਈ ਨਾ ਕੋਈ ਵੱਡਾ ਕਾਰਨ ਜ਼ਰੂਰ ਹੁੰਦਾ। ਹਾਲਾਂਕਿ ਵੱਡੀ ਪ੍ਰਾਪਰਟੀਆਂ ਨੂੰ ਲੈ ਕੇ ਵੀ ਅਜਿਹੇ ਕਤਲ ਹੁੰਦੇ ਨੇ ਜਾਂ ਫਿਰ ਕੋਈ ਅਜਿਹਾ ਮਾਮਲਾ ਹੁੰਦਾ ਹੈ ਜੋ ਇੱਜ਼ਤ ਨੂੰ ਤਾਰ-ਤਾਰ ਕਰਦਾ, ਪਰ ਜਿਹੜਾ ਮਾਮਲਾ ਇਹ ਸਾਹਮਣੇ ਆਇਆ, ਇਸ ਦੇ ਵਿੱਚ ਅਜੇ ਤੱਕ ਪੁਲਿਸ ਦਾ ਕਹਿਣਾ ਹੈ ਕਿ ਮਹਿਜ਼ 4 ਮਰਲੇ ਜਾਂ ਇਹ ਕਹਿ ਲਈਏ ਕਿ ਗਿੱਠ ਕੁ ਧਰਤੀ ਦੇ ਪਿੱਛੇ ਇਸ ਦੇ ਵੱਲੋਂ ਆਪਣੇ ਚਾਚੇ ਦਾ ਹੀ ਕਤਲ ਕਰ ਦਿੱਤਾ ਗਿਆ, ਡਾਂਗਾ ਮਾਰ-ਮਾਰ ਕੇ ਸ਼ਰਾਬ ਦੇ ਨਸ਼ੇ ਦੇ ਵਿੱਚ ਉਦੋਂ ਇਹ ਟੁੰਨ ਸੀ ਜਦੋਂ ਇਸ ਦੇ ਵੱਲੋਂ ਇਹ ਕਾਰਾ ਕੀਤਾ ਗਿਆ। ਤੇ ਪੁਲਿਸ ਦਾ ਕੀ ਕਹਿਣਾ ਇਸ ਸਭ ਨੂੰ ਲੈ ਕੇ, ਉਹ ਬਿਆਨ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਉਹ ਹੈਗਾ ਸੀ ਸਦਰ ਹੁਸ਼ਿਆਰਪੁਰ ਦੇ ਵਿੱਚ ਔਰ ਸਾਨੂੰ ਰਿਪੋਰਟਿੰਗ ਮਾਰਨਿੰਗ ਟਾਈਮ ਹੋਇਆ ਸੀਗਾ ਵੀ ਇੱਕ ਬੰਦੇ ਦਾ ਕਿਸੇ ਨੇ ਕਤਲ ਕਰ ਦਿੱਤਾ ਔਰ ਇਮੀਡੀਏਟਲੀ ਐਸਐਚਓ ਸਦਰ ਸੋਮਨਾਥ ਜੀ, ਡੀਐਸਪੀ ਸਿਟੀ ਦੀਪਕਰਨ ਜੀ ਉੱਥੇ ਮੂਵ ਹੋਏ। ਇਹਨਾਂ ਨੇ ਮੌਕੇ ਦੇ ਹਾਲਾਤ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦੇ ਔਰ ਸਾਡੀਆਂ ਵੱਖ-ਵੱਖ ਟੀਮਾਂ ਉੱਥੇ ਮੂਵ ਹੋਈਆਂ ਔਰ ਇਮੀਡੀਏਟਲੀ ਉਹਦੀ ਕਾਰਵਾਈ ਕਰਦੇ ਹੋਏ ਔਰ ਜਿਹੜਾ ਇਹ ਮਰਨ ਵਾਲਾ ਸੀਗਾ ਆਪਣਾ ਆਦਮਵਾਲ ਪਿੰਡ ਤੋਂ, ਇਹਦਾ ਨਾਂ ਹੈਗਾ ਸੀਗਾ ਵਰਿੰਦਰ, ਔਰ ਇਹਦੇ ਭਤੀਜੇ ਨੇ ਹੀ ਇਹਦਾ ਮਰਡਰ ਕਰ ਦਿੱਤਾ ਸੀਗਾ, ਜਿਹੜਾ ਅਮਨ ਸੰਧੂ ਨਾਂ ਦਾ ਸੀਗਾ। ਔਰ ਜਿਹੜੀ ਇਹਦੀ ਮੇਨ ਸੀਗੀ ਪ੍ਰੋਬਲਮ, ਇਹਨਾਂ ਦੀ ਕੋਈ 4-5 ਮਰਲੇ ਨੂੰ ਲੈ ਕੇ ਇਹਨਾਂ ਦਾ ਡਿਸਪਿਊਟ ਸੀ ਆਪਣੇ ਚਾਚੇ ਦੇ ਨਾਲ ਔਰ ਇਹਨੇ ਰਾਤ ਨੂੰ ਡਰਿੰਕ ਕੀਤੀ ਹੋਈ ਸੀਗੀ ਔਰ ਡਰਿੰਕ ਦੌਰਾਨ ਹੀ ਇਹਨੇ ਇੰਨੇ ਕੁ ਜ਼ਿਆਦਾ ਉਹਨੂੰ ਕੁੱਟਮਾਰ ਕੀਤੀ ਕਿ ਉਹਦੀ ਮੌਕੇ ਤੇ ਹੀ ਡੈਥ ਹੋ ਗਈ। ਔਰ ਇਮੀਡੀਏਟਲੀ ਅਸੀਂ ਐਫਆਈਆਰ ਨੰਬਰ ਦਰਜ ਕੀਤੀ 174, 103 ਬੀਐਨਐਸ ਦੇ ਵਿੱਚ, ਜਿਹੜੀ ਇਕੁਅਲ ਟੂ 302 ਹੈਗੀ ਹੈ ਔਰ ਇਸ ਦੋਸ਼ੀ ਨੂੰ ਅਰੈਸਟ ਕੀਤਾ ਔਰ ਜਿਹੜਾ ਇਹਨੇ ਵਾਰਦਾਤ 'ਚ ਵਰਤਿਆ ਵੈਪਨ ਸੀਗਾ, ਡੰਡਾ ਮੋਟਾ ਹੈਗਾ ਜਿਹੜਾ, ਉਹ ਜਿਹਦੇ ਨਾਲ ਇਹਨੇ ਵਾਰਦਾਤ ਕੀਤੀ ਸੀ, ਉਹ ਰਿਕਵਰ ਕੀਤਾ ਔਰ ਫਰਦਰ ਜਿਹੜੀ ਸਾਡੀ ਇਨਵੈਸਟੀਗੇਸ਼ਨ ਆ ਹਾਲੇ ਚੱਲ ਰਹੀ ਹੈ। ਇਹ ਜਿਹੜਾ ਵਕੂਆ ਹੈਗਾ ਸੀ ਸਦਰ ਹੁਸ਼ਿਆਰਪੁਰ ਦੇ ਵਿੱਚ।
On Air ਦੇ ਨਾਲ ਜੁੜੇ ਹੋ ਤੁਸੀਂ ਤੇ ਖਬਰ ਜੁੜੀ ਹੋਈ ਹੈ ਹੁਸ਼ਿਆਰਪੁਰ ਦੇ ਆਦਮਵਾਲ ਦੇ ਨਾਲ, ਜਿੱਥੇ ਪੁੱਤ ਹੀ ਕਪੁੱਤ ਬਣ ਗਿਆ ਤੇ ਤਸਵੀਰਾਂ ਵੇਖ ਕੇ ਹਰ ਕੋਈ ਹੈਰਾਨ ਤੇ ਪਰੇਸ਼ਾਨ ਹੋ ਰਿਹਾ। ਦਰਅਸਲ ਜਿਹੜਾ ਇਹ ਪੁੱਤ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ, ਇਹ ਅਸਲ ਪੁੱਤ ਨਹੀਂ, ਇਹ ਕਪੁੱਤ ਬਣ ਗਿਆ। ਇਸ ਦੇ ਵੱਲੋਂ ਆਪਣੇ ਚਾਚੇ ਦਾ ਹੀ ਕਤਲ ਕਰ ਦਿੱਤਾ ਗਿਆ ਤੇ ਕਿਹੜੀ ਕਤਲ ਦੀ ਜਿਹੜੀ ਵਜ੍ਹਾ ਬਣੀ ਹੈ, ਉਹ ਮਹਿਜ਼ 4 ਮਰਲੇ ਧਰਤੀ ਬਣੀ ਹੈ, ਜਿਸ ਦੇ ਕਾਰਨ ਇਸ ਦੇ ਵੱਲੋਂ ਡਾਂਗਾਂ ਮਾਰ-ਮਾਰ ਕੇ ਆਪਣੇ ਚਾਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਜਦੋਂ ਇਸ ਦੇ ਵੱਲੋਂ ਇਹ ਕਾਰਾ ਕੀਤਾ ਗਿਆ, ਉਦੋਂ ਇਹ ਸ਼ਰਾਬ ਦੇ ਵਿੱਚ ਟੁੰਨ ਸੀ। ਹਾਲਾਂਕਿ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਉਹ ਡਾਂਗ ਵੀ ਬਰਾਮਦ ਕਰ ਲਈ ਗਈ ਹੈ, ਜਿਸ ਦੇ ਨਾਲ ਇਸ ਨੇ ਆਪਣੇ ਚਾਚੇ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ। ਦਰਅਸਲ ਜਿਹੜਾ ਇਹ ਮਸਲਾ ਮਹਿਜ਼ 4 ਮਰਲੇ ਮਕਾਨ ਦਾ ਦੱਸਿਆ ਜਾ ਰਿਹਾ ਕਿ 4 ਮਰਲੇ ਮਕਾਨ ਨੂੰ ਲੈ ਕੇ ਚਾਚੇ ਤੇ ਭਤੀਜੇ ਦੇ ਵਿੱਚ ਤੂ ਤੂ ਮੈਂ ਮੈਂ ਆਏ ਦਿਨ ਹੁੰਦੀ ਸੀ ਤੇ ਇਹ ਕਲੇਸ਼ ਇੰਨਾ ਕੁ ਵੱਧ ਗਿਆ ਕਿ ਇਹ ਕਲੇਸ਼ ਆਖਰ ਫਿਰ ਇੱਕ ਕਾਤਲ ਬਣ ਗਿਆ। ਹਾਲਾਂਕਿ ਇਸ ਦੇ ਵੱਲੋਂ ਜਿਹੜਾ ਇਹ ਕਾਰਾ ਕੀਤਾ ਗਿਆ, ਇਹ ਬਹੁਤ ਹੀ ਸ਼ਰਮਨਾਕ ਹੈ। ਹਰ ਕੋਈ ਇੱਕੋ ਗੱਲ ਕਹਿ ਰਿਹਾ ਕਿ ਇਹ ਪੁੱਤ ਨਹੀਂ ਸਗੋਂ ਇਹ ਕਪੁੱਤ ਬਣ ਗਿਆ ਤੇ ਦੋ ਲਾਈਨਾਂ ਵੀ ਇੱਕੋ ਸਰਨਾਮੇ ਦੇ ਵਿੱਚ ਹੁਣ ਲਿਖੀਆਂ ਜਾ ਰਹੀਆਂ ਨੇ ਕਿ ਦੇਖੋ ਕੈਸੀ ਇਹ ਰੁੱਤ ਆਈ, ਪੁੱਤ ਹੀ ਬਣ ਗਏ ਕਾਤਲ ਬਾਈ, 4 ਕੁ ਗਿੱਠ ਧਰਤੀ ਦੇ ਲਈ ਦੇਖੋ ਸ਼ਰਮ ਲਾਹੀ। ਹਾਲਾਂਕਿ ਜਿਹੜਾ ਇਹ ਕਾਰਾ ਇਸ ਦੇ ਵੱਲੋਂ ਕੀਤਾ ਗਿਆ, ਇਹ ਜਿਹੜੀਆਂ ਸਤਰਾਂ ਨੇ ਇਸ ਦੇ ਉੱਤੇ ਬਿਲਕੁਲ ਢੁਕਦੀਆਂ ਨੇ, ਕਿਉਂਕਿ ਮਹਿਜ਼ ਉਹ ਧਰਤੀ ਜੋ ਇਸਨੇ ਕਦੇ ਨਾਲ ਨਹੀਂ ਲੈ ਕੇ ਜਾਣੀ, ਸਗੋਂ ਜਿਹੜਾ ਚਾਚਾ ਸੀ ਉਹ ਇਸ ਦੇ ਨਾਲ ਹੀ ਰਹਿੰਦਾ ਸੀ ਤੇ ਇਸ ਦੇ ਨਾਲ ਜਿਹੜੀ ਆਏ ਦਿਨ ਤੂ ਤੂ ਮੈਂ ਮੈਂ ਹੁੰਦੀ ਸੀ, ਭਾਵੇਂ ਚਾਚੇ ਦਾ ਕਸੂਰ ਸੀ ਭਾਵੇਂ ਭਤੀਜੇ ਦਾ ਕਸੂਰ ਸੀ, ਉਹ ਗੱਲ ਵੱਖਰੀ ਹੈ, ਪਰ ਮਾਮਲਾ ਇੰਨਾ ਕੁ ਵਧਾ ਲੈਣਾ ਕਿ ਉਸ ਨੂੰ ਜਾਨੋਂ ਹੀ ਮਾਰ ਦੇਣਾ, ਇਹ ਕਿਸੇ ਨੂੰ ਕੋਈ ਵੀ ਹੱਕ ਨਹੀਂ ਦਿੰਦਾ। ਹਾਲਾਂਕਿ ਕੁਦਰਤੀ ਮੌਤ ਹੋਵੇ ਉਹ ਇੱਕ ਵੱਖਰੀ ਹੁੰਦੀ ਹੈ, ਪਰ ਕਿਸੇ ਦਾ ਕਤਲ ਕਰ ਦੇਣਾ ਤੇ ਪੁੱਤ ਹੀ ਜਦੋਂ ਇਹ ਕਾਰੇ ਕਰਦੇ ਨੇ, ਪੁੱਤ ਹੀ ਜਦੋਂ ਕਪੁੱਤ ਬਣਦੇ ਨੇ, ਤਾਂ ਫਿਰ ਇਹ ਸ਼ਰਮ ਵਾਲੀ ਗੱਲ ਹੋ ਜਾਂਦੀ ਹੈ। ਹਾਲਾਂਕਿ ਇਹ ਸਭ ਨੂੰ ਵੇਖ ਕੇ ਆਲੇ ਦੁਆਲੇ ਇੱਕ ਸਨਸਨੀ ਫੈਲੀ ਹੋਈ ਹੈ, ਇੱਕ ਖੌਫ ਫੈਲਿਆ ਹੋਇਆ। ਉੱਥੇ ਹੀ ਹਰ ਕੋਈ ਇੱਕੋ ਗੱਲ ਕਹਿ ਰਿਹਾ ਕਿ ਪੁੱਤ ਨਹੀਂ ਜਿਸ ਨੂੰ ਉਸ ਚਾਚੇ ਨੇ ਹਮੇਸ਼ਾ ਆਪਣੀ ਕੁੱਛੜ ਦੇ ਵਿੱਚ ਲੈ ਕੇ, ਆਪਣੀ ਗੋਦੀ ਦੇ ਵਿੱਚ ਲੈ ਕੇ ਖਿਲਾਇਆ ਤੇ ਵੱਡਾ ਕੀਤਾ, ਪਾਲਿਆ ਪਲੋਸਿਆ, ਤੇ ਉਸ ਦੇ ਵੱਲੋਂ ਹੀ ਫਿਰ ਉਸ ਨੂੰ ਇਹ ਇਨਾਮ ਦਿੱਤਾ ਗਿਆ, ਉਸ ਦਾ ਕਤਲ ਤੱਕ ਕਰ ਦਿੱਤਾ ਗਿਆ। ਹਾਲਾਂਕਿ ਪੁਲਿਸ ਦੇ ਵੱਲੋਂ ਮੌਕੇ ਦੀ ਜਿਹੜੀ ਆ ਜਾਂਚ ਕੀਤੀ ਜਾ ਰਹੀ ਹੈ ਤੇ ਜਿਹੜਾ ਹਥਿਆਰ, ਜਿਹੜੀ ਡਾਂਗ ਵਰਤੀ ਗਈ ਸੀ, ਉਸ ਨੂੰ ਵੀ ਬਰਾਮਦ ਕਰ ਲਿਆ ਗਿਆ ਤੇ ਸਾਰੀ ਮਾਮਲੇ ਦੀ ਜਿਹੜੀ ਹੁਣ ਹੈ ਬਹੁਤ ਬਰੀਕੀ ਦੇ ਨਾਲ ਚੀਰ ਫਾੜ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਇਸ ਤੋਂ ਇਲਾਵਾ ਹੋਰ ਕਿਹੜੇ ਕਾਰਨ ਸਨ, ਕਿਉਂਕਿ ਜਦੋਂ ਵੀ ਅਜਿਹੀ ਘਟਨਾਵਾਂ ਵਾਪਰਦੀਆਂ ਨੇ ਤਾਂ ਉਸ ਦੇ ਪਿੱਛੇ ਕੋਈ ਨਾ ਕੋਈ ਵੱਡਾ ਕਾਰਨ ਜ਼ਰੂਰ ਹੁੰਦਾ। ਹਾਲਾਂਕਿ ਵੱਡੀ ਪ੍ਰਾਪਰਟੀਆਂ ਨੂੰ ਲੈ ਕੇ ਵੀ ਅਜਿਹੇ ਕਤਲ ਹੁੰਦੇ ਨੇ ਜਾਂ ਫਿਰ ਕੋਈ ਅਜਿਹਾ ਮਾਮਲਾ ਹੁੰਦਾ ਹੈ ਜੋ ਇੱਜ਼ਤ ਨੂੰ ਤਾਰ-ਤਾਰ ਕਰਦਾ, ਪਰ ਜਿਹੜਾ ਮਾਮਲਾ ਇਹ ਸਾਹਮਣੇ ਆਇਆ ਇਸ ਦੇ ਵਿੱਚ ਅਜੇ ਤੱਕ ਪੁਲਿਸ ਦਾ ਕਹਿਣਾ ਹੈ ਕਿ ਮਹਿਜ਼ 4 ਮਰਲੇ ਜਾਂ ਇਹ ਕਹਿ ਲਈਏ ਕਿ ਗਿੱਠ ਕੁ ਧਰਤੀ ਦੇ ਪਿੱਛੇ ਇਸ ਦੇ ਵੱਲੋਂ ਆਪਣੇ ਚਾਚੇ ਦਾ ਹੀ ਕਤਲ ਕਰ ਦਿੱਤਾ ਗਿਆ, ਡਾਂਗਾ ਮਾਰ-ਮਾਰ ਕੇ ਸ਼ਰਾਬ ਦੇ ਨਸ਼ੇ ਦੇ ਵਿੱਚ ਉਦੋਂ ਇਹ ਧੁੰਨ ਸੀ ਜਦੋਂ ਇਸ ਦੇ ਵੱਲੋਂ ਇਹ ਕਾਰਾ ਕੀਤਾ ਗਿਆ। ਤੇ ਪੁਲਿਸ ਦਾ ਕੀ ਕਹਿਣਾ ਇਸ ਸਭ ਨੂੰ ਲੈ ਕੇ, ਉਹ ਬਿਆਨ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਉਹ ਹੈਗਾ ਸੀ ਸਦਰ ਹੁਸ਼ਿਆਰਪੁਰ ਦੇ ਵਿੱਚ ਔਰ ਸਾਨੂੰ ਰਿਪੋਰਟਿੰਗ ਮਾਰਨਿੰਗ ਟਾਈਮ ਹੋਇਆ ਸੀਗਾ ਵੀ ਇੱਕ ਬੰਦੇ ਦਾ ਕਿਸੇ ਨੇ ਕਤਲ ਕਰ ਦਿੱਤਾ ਔਰ ਇਮੀਡੀਏਟਲੀ SHO ਸਦਰ ਸੋਮਨਾਥ ਜੀ, DSP city ਦੀਪਕਰਨ ਜੀ ਉੱਥੇ ਮੂਵ ਹੋਏ। ਇਹਨਾਂ ਨੇ ਮੌਕੇ ਦੇ ਹਾਲਾਤ ਸੀਨੀਅਰ ਅਫਸਰਾਂ ਦੇ ਧਿਆਨ ਚ ਲਿਆਂਦੇ ਔਰ ਸਾਡੀਆਂ ਵੱਖ-ਵੱਖ ਟੀਮਾਂ ਉੱਥੇ ਮੂਵ ਹੋਈਆਂ ਔਰ ਇਮੀਡੀਏਟਲੀ ਉਹਦੀ ਕਾਰਵਾਈ ਕਰਦੇ ਹੋਏ ਔਰ ਜਿਹੜਾ ਇਹ ਮਰਨ ਵਾਲਾ ਸੀਗਾ ਆਪਣਾ ਆਦਮਵਾਲ ਪਿੰਡ ਤੋਂ, ਇਹਦਾ ਨਾਮ ਹੈਗਾ ਸੀਗਾ ਵਰਿੰਦਰ, ਔਰ ਇਹਦੇ ਭਤੀਜੇ ਨੇ ਹੀ ਇਹਦਾ ਮਰਡਰ ਕਰ ਦਿੱਤਾ ਸੀਗਾ, ਜਿਹੜਾ ਅਮਨ ਸੰਧੂ ਨਾਂ ਦਾ ਸੀਗਾ। ਔਰ ਜਿਹੜੀ ਇਹਦੀ ਮੇਨ ਸੀਗੀ ਪ੍ਰੋਬਲਮ, ਇਹਨਾਂ ਦੀ ਕੋਈ 4-5 ਮਰਲੇ ਨੂੰ ਲੈ ਕੇ ਇਹਨਾਂ ਦਾ ਡਿਸਪਿਊਟ ਸੀ ਆਪਣੇ ਚਾਚੇ ਦੇ ਨਾਲ ਔਰ ਇਹਨੇ ਰਾਤ ਨੂੰ ਡਰਿੰਕ ਕੀਤੀ ਹੋਈ ਸੀਗੀ ਔਰ ਡਰਿੰਕ ਦੌਰਾਨ ਹੀ ਇਹਨੇ ਇੰਨੇ ਕੁ ਜ਼ਿਆਦਾ ਉਹਨੂੰ ਕੁੱਟਮਾਰ ਕੀਤੀ ਕਿ ਉਹਦੀ ਮੌਕੇ ਤੇ ਹੀ ਡੈਥ ਹੋ ਗਈ। ਔਰ ਇਮੀਡੀਏਟਲੀ ਅਸੀਂ FIR number ਦਰਜ ਕੀਤੀ 174, 103 BNS ਦੇ ਵਿੱਚ, ਜਿਹੜੀ 1 302 ਹੈਗੀ ਹੈ, ਔਰ ਇਸ ਦੋਸ਼ੀ ਨੂੰ ਅਰੈਸਟ ਕੀਤਾ। ਔਰ ਜਿਹੜਾ ਇਹਨੇ ਵਾਰਦਾਤ ਚ ਵਰਤਿਆ ਵੈਪਨ ਸੀਗਾ, ਡੰਡਾ ਮੋਟਾ ਹੈਗਾ ਜਿਹੜਾ, ਉਹ ਜਿਹਦੇ ਨਾਲ ਇਹਨੇ ਵਾਰਦਾਤ ਕੀਤੀ ਸੀ, ਉਹ ਰਿਕਵਰ ਕੀਤਾ ਔਰ ਫਰਦਰ ਜਿਹੜੀ
On Air ਦੇ ਨਾਲ ਜੁੜੇ ਹੋ ਤੁਸੀਂ ਤੇ ਖਬਰ ਜੁੜੀ ਹੋਈ ਹੈ ਹੁਸ਼ਿਆਰਪੁਰ ਦੇ ਆਦਮਵਾਲ ਦੇ ਨਾਲ, ਜਿੱਥੇ ਪੁੱਤ ਹੀ ਕਪੁੱਤ ਬਣ ਗਿਆ ਤੇ ਤਸਵੀਰਾਂ ਵੇਖ ਕੇ ਹਰ ਕੋਈ ਹੈਰਾਨ ਤੇ ਪਰੇਸ਼ਾਨ ਹੋ ਰਿਹਾ। ਦਰਅਸਲ ਜਿਹੜਾ ਇਹ ਪੁੱਤ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ, ਇਹ ਅਸਲ ਪੁੱਤ ਨਹੀਂ, ਇਹ ਕਪੁੱਤ ਬਣ ਗਿਆ। ਇਸ ਦੇ ਵੱਲੋਂ ਆਪਣੇ ਚਾਚੇ ਦਾ ਹੀ ਕਤਲ ਕਰ ਦਿੱਤਾ ਗਿਆ ਤੇ ਕਿਹੜੀ ਕਤਲ ਦੀ ਜਿਹੜੀ ਵਜ੍ਹਾ ਬਣੀ ਹੈ, ਉਹ ਮਹਿਜ਼ 4 ਮਰਲੇ ਧਰਤੀ ਬਣੀ ਹੈ, ਜਿਸ ਦੇ ਕਾਰਨ ਇਸ ਦੇ ਵੱਲੋਂ ਡਾਂਗਾ ਮਾਰ-ਮਾਰ ਕੇ ਆਪਣੇ ਚਾਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਜਦੋਂ ਇਸ ਦੇ ਵੱਲੋਂ ਇਹ ਕਾਰਾ ਕੀਤਾ ਗਿਆ, ਉਦੋਂ ਇਹ ਸ਼ਰਾਬ ਦੇ ਵਿੱਚ ਟੁੰਨ ਸੀ। ਹਾਲਾਂਕਿ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਉਹ ਡਾਂਗ ਵੀ ਬਰਾਮਦ ਕਰ ਲਈ ਗਈ ਹੈ, ਜਿਸ ਦੇ ਨਾਲ ਇਸ ਨੇ ਆਪਣੇ ਚਾਚੇ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ। ਦਰਅਸਲ ਜਿਹੜਾ ਇਹ ਮਸਲਾ ਮਹਿਜ਼ 4 ਮਰਲੇ ਮਕਾਨ ਦਾ ਦੱਸਿਆ ਜਾ ਰਿਹਾ ਕਿ 4 ਮਰਲੇ ਮਕਾਨ ਨੂੰ ਲੈ ਕੇ ਚਾਚੇ ਤੇ ਭਤੀਜੇ ਦੇ ਵਿੱਚ ਤੂ ਤੂ ਮੈਂ ਮੈਂ ਆਏ ਦਿਨ ਹੁੰਦੀ ਸੀ ਤੇ ਇਹ ਕਲੇਸ਼ ਇੰਨਾ ਕੁ ਵੱਧ ਗਿਆ ਕਿ ਇਹ ਕਲੇਸ਼ ਆਖਰ ਫਿਰ ਇੱਕ ਕਾਤਲ ਬਣ ਗਿਆ। ਹਾਲਾਂਕਿ ਇਸ ਦੇ ਵੱਲੋਂ ਜਿਹੜਾ ਇਹ ਕਾਰਾ ਕੀਤਾ ਗਿਆ, ਇਹ ਬਹੁਤ ਹੀ ਸ਼ਰਮਨਾਕ ਹੈ। ਹਰ ਕੋਈ ਇੱਕੋ ਗੱਲ ਕਹਿ ਰਿਹਾ ਕਿ ਇਹ ਪੁੱਤ ਨਹੀਂ ਸਗੋਂ ਇਹ ਕਪੁੱਤ ਬਣ ਗਿਆ ਤੇ ਦੋ ਲਾਈਨਾਂ ਵੀ ਇੱਕੋ ਸਰਨਾਮੇ ਦੇ ਵਿੱਚ ਹੁਣ ਲਿਖੀਆਂ ਜਾ ਰਹੀਆਂ ਨੇ ਕਿ ਦੇਖੋ ਕੈਸੀ ਇਹ ਰੁੱਤ ਆਈ, ਪੁੱਤ ਹੀ ਬਣ ਗਏ ਕਾਤਲ ਬਾਈ, 4 ਕੁ ਗਿੱਠ ਧਰਤੀ ਦੇ ਲਈ ਦੇਖੋ ਸ਼ਰਮ ਲਾਹੀ। ਹਾਲਾਂਕਿ ਜਿਹੜਾ ਇਹ ਕਾਰਾ ਇਸ ਦੇ ਵੱਲੋਂ ਕੀਤਾ ਗਿਆ, ਇਹ ਜਿਹੜੀਆਂ ਸਤਰਾਂ ਨੇ ਇਸ ਦੇ ਉੱਤੇ ਬਿਲਕੁਲ ਢੁਕਦੀਆਂ ਨੇ, ਕਿਉਂਕਿ ਮਹਿਜ਼ ਉਹ ਧਰਤੀ ਜੋ ਇਸਨੇ ਕਦੇ ਨਾਲ ਨਹੀਂ ਲੈ ਕੇ ਜਾਣੀ, ਸਗੋਂ ਜਿਹੜਾ ਚਾਚਾ ਸੀ ਉਹ ਇਸ ਦੇ ਨਾਲ ਹੀ ਰਹਿੰਦਾ ਸੀ ਤੇ ਇਸ ਦੇ ਨਾਲ ਜਿਹੜੀ ਆਏ ਦਿਨ ਤੂ ਤੂ ਮੈਂ ਮੈਂ ਹੁੰਦੀ ਸੀ, ਭਾਵੇਂ ਚਾਚੇ ਦਾ ਕਸੂਰ ਸੀ ਭਾਵੇਂ ਭਤੀਜੇ ਦਾ ਕਸੂਰ ਸੀ, ਉਹ ਗੱਲ ਵੱਖਰੀ ਹੈ, ਪਰ ਮਾਮਲਾ ਇੰਨਾ ਕੁ ਵਧਾ ਲੈਣਾ ਕਿ ਉਸ ਨੂੰ ਜਾਨੋਂ ਹੀ ਮਾਰ ਦੇਣਾ, ਇਹ ਕਿਸੇ ਨੂੰ ਕੋਈ ਵੀ ਹੱਕ। ਮਾਮਲੇ ਦੀ ਜਿਹੜੀ ਹੁਣ ਹੈ ਬਹੁਤ ਬਰੀਕੀ ਦੇ ਨਾਲ ਚੀਰ ਫਾੜ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਇਸ ਤੋਂ ਇਲਾਵਾ ਹੋਰ ਕਿਹੜੇ ਕਾਰਨ ਸਨ, ਕਿਉਂਕਿ ਜਦੋਂ ਵੀ ਅਜਿਹੀ ਘਟਨਾਵਾਂ ਵਾਪਰਦੀਆਂ ਨੇ ਤਾਂ ਉਸ ਦੇ ਪਿੱਛੇ ਕੋਈ ਨਾ ਕੋਈ ਵੱਡਾ ਕਾਰਨ ਜ਼ਰੂਰ ਹੁੰਦਾ। ਹਾਲਾਂਕਿ ਵੱਡੀ ਪ੍ਰਾਪਰਟੀਆਂ ਨੂੰ ਲੈ ਕੇ ਵੀ ਅਜਿਹੇ ਕਤਲ ਹੁੰਦੇ ਨੇ ਜਾਂ ਫਿਰ ਕੋਈ ਅਜਿਹਾ ਮਾਮਲਾ ਹੁੰਦਾ ਹੈ ਜੋ ਇੱਜ਼ਤ ਨੂੰ ਤਾਰ-ਤਾਰ ਕਰਦਾ, ਪਰ ਜਿਹੜਾ ਮਾਮਲਾ ਇਹ ਸਾਹਮਣੇ ਆਇਆ ਇਸ ਦੇ ਵਿੱਚ ਅਜੇ ਤੱਕ ਪੁਲਿਸ ਦਾ ਕਹਿਣਾ ਹੈ ਕਿ ਮਹਿਜ਼ 4 ਮਰਲੇ ਜਾਂ ਇਹ ਕਹਿ ਲਈਏ ਕਿ ਗਿੱਠ ਕੁ ਧਰਤੀ ਦੇ ਪਿੱਛੇ ਇਸ ਦੇ ਵੱਲੋਂ ਆਪਣੇ ਚਾਚੇ ਦਾ ਹੀ ਕਤਲ ਕਰ ਦਿੱਤਾ ਗਿਆ, ਡਾਂਗਾ ਮਾਰ-ਮਾਰ ਕੇ ਸ਼ਰਾਬ ਦੇ ਨਸ਼ੇ ਦੇ ਵਿੱਚ। ਉਦੋਂ ਇਹ ਟੁੰਨ ਸੀ ਜਦੋਂ ਇਸ ਦੇ ਵੱਲੋਂ ਇਹ ਕਾਰਾ ਕੀਤਾ ਗਿਆ ਤੇ ਪੁਲਿਸ ਦਾ ਕੀ ਕਹਿਣਾ ਇਸ ਸਭ ਨੂੰ ਲੈ ਕੇ, ਉਹ ਬਿਆਨ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਉਹ ਹੈਗਾ ਸੀ ਸਦਰ ਹੁਸ਼ਿਆਰਪੁਰ ਦੇ ਵਿੱਚ ਔਰ ਸਾਨੂੰ ਰਿਪੋਰਟਿੰਗ ਮਾਰਨਿੰਗ ਟਾਈਮ ਹੋਇਆ ਸੀਗਾ ਵੀ ਇੱਕ ਬੰਦੇ ਦਾ ਕਿਸੇ ਨੇ ਕਤਲ ਕਰ ਦਿੱਤਾ ਔਰ ਇਮੀਡੀਏਟਲੀ SHO ਸਦਰ ਸੋਮਨਾਥ ਜੀ, DSP city ਦੀਪਕਰਨ ਜੀ ਉੱਥੇ ਮੂਵ ਹੋਏ। ਇਹਨਾਂ ਨੇ ਮੌਕੇ ਦੇ ਹਾਲਾਤ ਸੀਨੀਅਰ ਅਫਸਰਾਂ ਦੇ ਧਿਆਨ ਚ ਲਿਆਂਦੇ ਔਰ ਸਾਡੀਆਂ ਵੱਖ-ਵੱਖ ਟੀਮਾਂ ਉੱਥੇ ਮੂਵ ਹੋਈਆਂ ਔਰ ਇਮੀਡੀਏਟਲੀ ਉਹਦੀ ਕਾਰਵਾਈ ਕਰਦੇ ਹੋਏ ਔਰ ਜਿਹੜਾ ਇਹ ਮਰਨ ਵਾਲਾ ਸੀਗਾ ਆਪਣਾ ਆਦਮਵਾਲ ਪਿੰਡ ਤੋਂ। ਇਹਦਾ ਨਾਮ ਹੈਗਾ ਸੀਗਾ ਵਰਿੰਦਰ। ਔਰ ਇਹਦੇ ਭਤੀਜੇ ਨੇ ਹੀ ਇਹਦਾ ਮਰਡਰ ਕਰ ਦਿੱਤਾ ਸੀਗਾ, ਜਿਹੜਾ ਅਮਨ ਸੰਧੂ ਨਾਂ ਦਾ ਸੀਗਾ। ਔਰ ਜਿਹੜੀ ਇਹਦੀ ਮੇਨ ਸੀਗੀ ਪ੍ਰੋਬਲਮ, ਇਹਨਾਂ ਦੀ ਕੋਈ 4-5 ਮਰਲੇ ਨੂੰ ਲੈ ਕੇ ਇਹਨਾਂ ਦਾ ਡਿਸਪਿਊਟ ਸੀ ਆਪਣੇ ਚਾਚੇ ਦੇ ਨਾਲ। ਔਰ ਇਹਨੇ ਰਾਤ ਨੂੰ ਡਰਿੰਕ ਕੀਤੀ ਹੋਈ ਸੀਗੀ ਔਰ ਡਰਿੰਕ ਦੌਰਾਨ ਹੀ ਇਹਨੇ ਇੰਨੇ ਕੁ ਜ਼ਿਆਦਾ ਉਹਨੂੰ ਕੁੱਟਮਾਰ ਕੀਤੀ ਕਿ ਉਹਦੀ ਮੌਕੇ ਤੇ ਹੀ ਡੈਥ ਹੋ ਗਈ। ਔਰ ਇਮੀਡੀਏਟਲੀ ਅਸੀਂ FIR number ਦਰਜ ਕੀਤੀ 174, 103 BNS ਦੇ ਵਿੱਚ, ਜਿਹੜੀ ਇਕੁਅਲ 302 ਹੈਗੀ ਹੈ, ਔਰ ਇਸ ਦੋਸ਼ੀ ਨੂੰ ਅਰੈਸਟ ਕੀਤਾ। ਔਰ ਜਿਹੜਾ ਇਹਨੇ ਵਾਰਦਾਤ ਚ ਵਰਤਿਆ ਵੈਪਨ ਸੀਗਾ, ਡੰਡਾ ਮੋਟਾ ਹੈਗਾ ਜਿਹੜਾ, ਉਹ ਜਿਹਦੇ ਨਾਲ ਇਹਨੇ ਵਾਰਦਾਤ ਕੀਤੀ ਸੀ, ਉਹ ਰਿਕਵਰ ਕੀਤਾ। ਔਰ ਫਰਦਰ ਜਿਹੜੀ
On Air ਦੇ ਨਾਲ ਜੁੜੇ ਹੋ ਤੁਸੀਂ ਤੇ ਖਬਰ ਜੁੜੀ ਹੋਈ ਹੈ ਹੁਸ਼ਿਆਰਪੁਰ ਦੇ ਆਦਮਵਾਲ ਦੇ ਨਾਲ, ਜਿੱਥੇ ਪੁੱਤ ਹੀ ਕਪੁੱਤ ਬਣ ਗਿਆ ਤੇ ਤਸਵੀਰਾਂ ਵੇਖ ਕੇ ਹਰ ਕੋਈ ਹੈਰਾਨ ਤੇ ਪਰੇਸ਼ਾਨ ਹੋ ਰਿਹਾ। ਦਰਅਸਲ ਜਿਹੜਾ ਇਹ ਪੁੱਤ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ, ਇਹ ਅਸਲ ਪੁੱਤ ਨਹੀਂ, ਇਹ ਕਪੁੱਤ ਬਣ ਗਿਆ। ਇਸ ਦੇ ਵੱਲੋਂ ਆਪਣੇ ਚਾਚੇ ਦਾ ਹੀ ਕਤਲ ਕਰ ਦਿੱਤਾ ਗਿਆ ਤੇ ਕਿਹੜੀ ਕਤਲ ਦੀ ਜਿਹੜੀ ਵਜ੍ਹਾ ਬਣੀ ਹੈ, ਉਹ ਮਹਿਜ਼ 4 ਮਰਲੇ ਧਰਤੀ ਬਣੀ ਹੈ, ਜਿਸ ਦੇ ਕਾਰਨ ਇਸ ਦੇ ਵੱਲੋਂ ਡਾਂਗਾ ਮਾਰ-ਮਾਰ ਕੇ ਆਪਣੇ ਚਾਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੇ ਜਦੋਂ ਇਸ ਦੇ ਵੱਲੋਂ ਇਹ ਕਾਰਾ ਕੀਤਾ ਗਿਆ, ਉਦੋਂ ਇਹ ਸ਼ਰਾਬ ਦੇ ਵਿੱਚ ਟੁੰਨ ਸੀ। ਹਾਲਾਂਕਿ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਉਹ ਡਾਂਗ ਵੀ ਬਰਾਮਦ ਕਰ ਲਈ ਗਈ ਹੈ, ਜਿਸ ਦੇ ਨਾਲ ਇਸ ਨੇ ਆਪਣੇ ਚਾਚੇ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ। ਦਰਅਸਲ ਜਿਹੜਾ ਇਹ ਮਸਲਾ ਮਹਿਜ਼ 4 ਮਰਲੇ ਮਕਾਨ ਦਾ ਦੱਸਿਆ ਜਾ ਰਿਹਾ ਕਿ 4 ਮਰਲੇ ਮਕਾਨ ਨੂੰ ਲੈ ਕੇ ਚਾਚੇ ਤੇ ਭਤੀਜੇ ਦੇ ਵਿੱਚ ਤੂ ਤੂ ਮੈਂ ਮੈਂ ਆਏ ਦਿਨ ਹੁੰਦੀ ਸੀ ਤੇ ਇਹ ਕਲੇਸ਼ ਇੰਨਾ ਕੁ ਵੱਧ ਗਿਆ ਕਿ ਇਹ ਕਲੇਸ਼ ਆਖਰ ਫਿਰ ਇੱਕ ਕਾਤਲ ਬਣ ਗਿਆ। ਹਾਲਾਂਕਿ ਇਸ ਦੇ ਵੱਲੋਂ ਜਿਹੜਾ ਇਹ ਕਾਰਾ ਕੀਤਾ ਗਿਆ, ਇਹ ਬਹੁਤ ਹੀ ਸ਼ਰਮਨਾਕ ਹੈ। ਹਰ ਕੋਈ ਇੱਕੋ ਗੱਲ ਕਹਿ ਰਿਹਾ ਕਿ ਇਹ ਪੁੱਤ ਨਹੀਂ ਸਗੋਂ ਇਹ ਕਪੁੱਤ ਬਣ ਗਿਆ ਤੇ ਦੋ ਲਾਈਨਾਂ ਵੀ ਇੱਕੋ ਸਰਨਾਮੇ ਦੇ ਵਿੱਚ ਹੁਣ ਲਿਖੀਆਂ ਜਾ ਰਹੀਆਂ ਨੇ ਕਿ ਦੇਖੋ ਕੈਸੀ ਇਹ ਰੁੱਤ ਆਈ, ਪੁੱਤ ਹੀ ਬਣ ਗਏ ਕਾਤਲ ਬਾਈ, 4 ਕੁ ਗਿੱਠ ਧਰਤੀ ਦੇ ਲਈ ਦੇਖੋ ਸ਼ਰਮ ਲਾਹੀ। ਹਾਲਾਂਕਿ ਜਿਹੜਾ ਇਹ ਕਾਰਾ ਇਸ ਦੇ ਵੱਲੋਂ ਕੀਤਾ ਗਿਆ, ਇਹ ਜਿਹੜੀਆਂ ਸਤਰਾਂ ਨੇ ਇਸ ਦੇ ਉੱਤੇ ਬਿਲਕੁਲ ਢੁਕਦੀਆਂ ਨੇ, ਕਿਉਂਕਿ ਮਹਿਜ਼ ਉਹ ਧਰਤੀ ਜੋ ਇਸਨੇ ਕਦੇ ਨਾਲ ਨਹੀਂ ਲੈ ਕੇ ਜਾਣੀ, ਸਗੋਂ ਜਿਹੜਾ ਚਾਚਾ ਸੀ ਉਹ ਇਸ ਦੇ ਨਾਲ ਹੀ ਰਹਿੰਦਾ ਸੀ ਤੇ ਇਸ ਦੇ ਨਾਲ ਜਿਹੜੀ ਆਏ ਦਿਨ ਤੂ ਤੂ ਮੈਂ ਮੈਂ ਹੁੰਦੀ ਸੀ, ਭਾਵੇਂ ਚਾਚੇ ਦਾ ਕਸੂਰ ਸੀ, ਭਾਵੇਂ ਭਤੀਜੇ ਦਾ ਕਸੂਰ ਸੀ, ਉਹ ਗੱਲ ਵੱਖਰੀ ਹੈ, ਪਰ ਮਾਮਲਾ ਇੰਨਾ ਕੁ ਵਧਾ ਲੈਣਾ ਕਿ ਉਸ ਨੂੰ ਜਾਨੋਂ ਹੀ ਮਾਰ ਦੇਣਾ, ਇਹ ਕਿਸੇ ਨੂੰ ਕੋਈ ਵੀ ਹੱਕ ਨਹੀਂ ਦਿੰਦਾ। ਹਾਲਾਂਕਿ ਕੁਦਰਤੀ ਮੌਤ ਹੋਵੇ ਉਹ ਇੱਕ ਵੱਖਰੀ ਹੁੰਦੀ ਹੈ, ਪਰ ਕਿਸੇ ਦਾ ਕਤਲ ਕਰ ਦੇਣਾ ਤੇ ਪੁੱਤ ਹੀ ਜਦੋਂ ਇਹ ਕਾਰੇ ਕਰਦੇ ਨੇ, ਪੁੱਤ ਹੀ ਜਦੋਂ ਕਪੁੱਤ ਬਣਦੇ ਨੇ, ਤਾਂ ਫਿਰ ਇਹ ਸ਼ਰਮ ਵਾਲੀ ਗੱਲ ਹੋ ਜਾਂਦੀ ਹੈ। ਹਾਲਾਂਕਿ ਇਹ ਸਭ ਨੂੰ ਵੇਖ ਕੇ ਆਲੇ ਦੁਆਲੇ ਇੱਕ ਸਨਸਨੀ ਫੈਲੀ ਹੋਈ ਹੈ, ਇੱਕ ਖੌਫ ਫੈਲਿਆ ਹੋਇਆ। ਉੱਥੇ ਹੀ ਹਰ ਕੋਈ ਇੱਕੋ ਗੱਲ ਕਹਿ ਰਿਹਾ ਕਿ ਪੁੱਤ ਨਹੀਂ, ਜਿਸ ਨੂੰ ਉਸ ਚਾਚੇ ਨੇ ਹਮੇਸ਼ਾ ਆਪਣੀ ਕੁੱਛੜ ਦੇ ਵਿੱਚ ਲੈ ਕੇ, ਆਪਣੀ ਗੋਦੀ ਦੇ ਵਿੱਚ ਲੈ ਕੇ ਖਿਲਾਇਆ ਤੇ ਵੱਡਾ ਕੀਤਾ, ਪਾਲਿਆ ਪਲੋਸਿਆ ਤੇ ਉਸ ਦੇ ਵੱਲੋਂ ਹੀ ਫਿਰ ਉਸ ਨੂੰ ਇਹ ਇਨਾਮ ਦਿੱਤਾ ਗਿਆ, ਉਸ ਦਾ ਕਤਲ ਤੱਕ ਕਰ ਦਿੱਤਾ ਗਿਆ। ਹਾਲਾਂਕਿ ਪੁਲਿਸ ਦੇ ਵੱਲੋਂ ਮੌਕੇ ਦੀ ਜਿਹੜੀ ਆ ਜਾਂਚ ਕੀਤੀ ਜਾ ਰਹੀ ਹੈ ਤੇ ਜਿਹੜਾ ਹਥਿਆਰ, ਜਿਹੜੀ ਡਾਂਗ ਵਰਤੀ ਗਈ ਸੀ, ਉਸ ਨੂੰ ਵੀ ਬਰਾਮਦ ਕਰ ਲਿਆ ਗਿਆ ਤੇ ਸਾਰੀ ਮਾਮਲੇ ਦੀ ਜਿਹੜੀ ਹੁਣ ਹੈ ਬਹੁਤ ਬਰੀਕੀ ਦੇ ਨਾਲ ਚੀਰ ਫਾੜ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਇਸ ਤੋਂ ਇਲਾਵਾ ਹੋਰ ਕਿਹੜੇ ਕਾਰਨ ਸਨ, ਕਿਉਂਕਿ ਜਦੋਂ ਵੀ ਅਜਿਹੀ ਘਟਨਾਵਾਂ ਵਾਪਰਦੀਆਂ ਨੇ ਤਾਂ ਉਸ ਦੇ ਪਿੱਛੇ ਕੋਈ ਨਾ ਕੋਈ ਵੱਡਾ ਕਾਰਨ ਜ਼ਰੂਰ ਹੁੰਦਾ। ਹਾਲਾਂਕਿ ਵੱਡੀ ਪ੍ਰਾਪਰਟੀਆਂ ਨੂੰ ਲੈ ਕੇ ਵੀ ਅਜਿਹੇ ਕਤਲ ਹੁੰਦੇ ਨੇ ਜਾਂ ਫਿਰ ਕੋਈ ਅਜਿਹਾ ਮਾਮਲਾ ਹੁੰਦਾ ਹੈ ਜੋ ਇੱਜ਼ਤ ਨੂੰ ਤਾਰ-ਤਾਰ ਕਰਦਾ, ਪਰ ਜਿਹੜਾ ਮਾਮਲਾ ਇਹ ਸਾਹਮਣੇ ਆਇਆ, ਇਸ ਦੇ ਵਿੱਚ ਅਜੇ ਤੱਕ ਪੁਲਿਸ ਦਾ ਕਹਿਣਾ ਹੈ ਕਿ ਮਹਿਜ਼ 4 ਮਰਲੇ ਜਾਂ ਇਹ ਕਹਿ ਲਈਏ ਕਿ ਗਿੱਠ ਕੁ ਧਰਤੀ ਦੇ ਪਿੱਛੇ ਇਸ ਦੇ ਵੱਲੋਂ ਆਪਣੇ ਚਾਚੇ ਦਾ ਹੀ ਕਤਲ ਕਰ ਦਿੱਤਾ ਗਿਆ, ਡਾਂਗਾ ਮਾਰ-ਮਾਰ ਕੇ। ਸ਼ਰਾਬ ਦੇ ਨਸ਼ੇ ਦੇ ਵਿੱਚ ਉਦੋਂ ਇਹ ਧੁੰਨ ਸੀ ਜਦੋਂ ਇਸ ਦੇ ਵੱਲੋਂ ਇਹ ਕਾਰਾ ਕੀਤਾ ਗਿਆ। ਤੇ ਪੁਲਿਸ ਦਾ ਕੀ ਕਹਿਣਾ ਇਸ ਸਭ ਨੂੰ ਲੈ ਕੇ, ਉਹ ਬਿਆਨ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਉਹ ਹੈਗਾ ਸੀ ਸਦਰ ਹੁਸ਼ਿਆਰਪੁਰ ਦੇ ਵਿੱਚ ਔਰ ਸਾਨੂੰ ਰਿਪੋਰਟਿੰਗ ਮਾਰਨਿੰਗ ਟਾਈਮ ਹੋਇਆ ਸੀਗਾ ਵੀ ਇੱਕ ਬੰਦੇ ਦਾ ਕਿਸੇ ਨੇ ਕਤਲ ਕਰ ਦਿੱਤਾ ਔਰ ਇਮੀਡੀਏਟਲੀ SHO ਸਦਰ ਸੋਮਨਾਥ ਜੀ, DSP ਸਿਟੀ ਦੀਪਕਰਨ ਜੀ ਉੱਥੇ ਮੂਵ ਹੋਏ। ਇਹਨਾਂ ਨੇ ਮੌਕੇ ਦੇ ਹਾਲਾਤ ਸੀਨੀਅਰ ਅਫਸਰਾਂ ਦੇ ਧਿਆਨ ਚ ਲਿਆਂਦੇ ਔਰ ਸਾਡੀਆਂ ਵੱਖ-ਵੱਖ ਟੀਮਾਂ ਉੱਥੇ ਮੂਵ ਹੋਈਆਂ ਔਰ ਇਮੀਡੀਏਟਲੀ ਉਹਦੀ ਕਾਰਵਾਈ ਕਰਦੇ ਹੋਏ ਔਰ ਜਿਹੜਾ ਇਹ ਮਰਨ ਵਾਲਾ ਸੀਗਾ ਆਪਣਾ ਆਦਮਵਾਲ ਪਿੰਡ ਤੋਂ, ਇਹਦਾ ਨਾਮ ਹੈਗਾ ਸੀਗਾ ਵਰਿੰਦਰ, ਔਰ ਇਹਦੇ ਭਤੀਜੇ ਨੇ ਹੀ ਇਹਦਾ ਮਰਡਰ ਕਰ ਦਿੱਤਾ ਸੀਗਾ, ਜਿਹੜਾ ਅਮਨ ਸੰਧੂ ਨਾਂ ਦਾ ਸੀਗਾ। ਔਰ ਜਿਹੜੀ ਇਹਦੀ ਮੇਨ ਸੀਗੀ ਪ੍ਰੋਬਲਮ, ਇਹਨਾਂ ਦੀ ਕੋਈ ਚਾਰ ਪੰਜ